ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਸਹਸਕ੍ਰਿਤੀ ਸ਼ਲੋਕ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਜਾ ਰਹੇ ਨੇ। ਤਿੰਨ ਸ਼ਲੋਕ ਆਪ ਸੰਗਤਾਂ ਦੇ ਨਾਲ ਹੁਣ ਤੱਕ ਸਾਂਝੇ ਕੀਤੇ ਨੇ। ਪਿਛਲੀ ਵੀਡੀਓ ਦੇ ਵਿੱਚ ਤੀਜਾ ਸ਼ਲੋਕ ਗੁਰੂ ਨਾਨਕ ਸਾਹਿਬ ਜੀ ਦਾ, ਜੋ ਸਹਸਕ੍ਰਿਤੀ ਸ਼ਲੋਕਾਂ ਦੇ ਵਿੱਚ ਦਰਜ ਹੈ, ਉਹ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਗਿਆ। ਪਹਿਲੇ ਦੋ ਸ਼ਲੋਕਾਂ ਦੇ ਵਿੱਚ ਅਸੀਂ ਦੇਖਿਆ ਸੀ ਕਿ ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਸਹਸਕ੍ਰਿਤੀ ਸ਼ਲੋਕ ਦੇ ਵਿੱਚੋਂ ਪਹਿਲਾ ਸ਼ਲੋਕ ਉਚਾਰਨ ਕੀਤਾ ਹੈ, ਬਿਲਕੁਲ ਉਸੇ ਤਰ੍ਹਾਂ ਦਾ ਹੀ ਸ਼ਲੋਕ ਥੋੜੇ ਅੱਖਰਾਂ ਦੇ ਫਰਕ ਦੇ ਨਾਲ, ਲਗਾ ਮਾਤਰਾ ਦੇ ਫਰਕ ਦੇ ਨਾਲ, ਥੋੜੇ ਸ਼ਬਦਾਂ ਦਾ ਫਰਕ ਹੈ, ਉਹ ਆਸਾ ਦੀ ਵਾਰ ਦੇ ਵਿੱਚ 470 ਅੰਗ ਦੇ ਉੱਤੇ ਵੀ ਦਰਜ ਕੀਤਾ ਹੋਇਆ ਹੈ। ਗੁਰੂ ਨਾਨਕ ਸਾਹਿਬ ਜੀ ਦਾ ਸਹਸਕ੍ਰਿਤੀ ਸ਼ਲੋਕਾਂ ਦੇ ਵਿੱਚ ਜਿਹੜਾ ਦੂਸਰਾ ਸ਼ਲੋਕ ਹੈ, ਦੂਜਾ ਸ਼ਲੋਕ ਹੈ, ਬਿਲਕੁਲ ਉਸੇ ਤਰ੍ਹਾਂ ਦਾ ਹੀ ਥੋੜੇ ਅੱਖਰਾਂ ਦੇ ਫਰਕ ਦੇ ਨਾਲ ਗੁਰੂ ਅੰਗਦ ਸਾਹਿਬ ਜੀ ਦਾ ਪਾਵਨ ਸ਼ਲੋਕ ਮਾਝ ਦੀ ਵਾਰ ਦੇ ਵਿੱਚ ਵੀ ਦਰਜ ਹੈ। ਹੁਣ ਪਿਛਲੀ ਵੀਡੀਓ ਦੇ ਵਿੱਚ ਅਸੀਂ ਤੀਸਰਾ ਸ਼ਲੋਕ ਜਿਹੜਾ ਹੈ ਉਹ ਸਾਂਝਾ ਕੀਤਾ ਹੈ, ਔਰ ਬਿਲਕੁਲ ਉਸੇ ਤਰ੍ਹਾਂ ਦਾ ਹੀ ਸ਼ਲੋਕ ਸਾਨੂੰ ਜਿਹੜਾ ਹੈ ਆਸਾ ਦੀ ਵਾਰ ਦੇ ਵਿੱਚ 469 ਅੰਗ ਦੇ ਉੱਤੇ ਗੁਰੂ ਅੰਗਦ ਸਾਹਿਬ ਜੀ ਦਾ ਉਚਾਰਿਆ ਹੋਇਆ ਮਿਲਦਾ ਹੈ। ਇਸ ਕਰਕੇ ਸਾਂਝਾ ਕੀਤਾ ਜਾ ਰਿਹਾ ਕਿ ਪਾਠ ਕਰਨ ਲੱਗਿਆਂ ਅਸੀਂ ਇਹਨਾਂ ਚੀਜ਼ਾਂ ਦਾ ਜ਼ਰੂਰ ਖਿਆਲ ਰੱਖਣਾ, ਉਚਾਰਨ ਦਾ ਖਿਆਲ ਰੱਖਣਾ, ਲਗਾ ਮਾਤਰਾ ਦਾ ਖਿਆਲ ਰੱਖਣਾ। ਸੋ ਤੀਸਰਾ ਸ਼ਲੋਕ ਜੋ ਸਕਰੀਨ ਬੋਰਡ ਤੇ ਲਿਖਿਆ ਹੋਇਆ ਹੈ, ਇਹ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਸਹਸਕ੍ਰਿਤੀ ਸ਼ਲੋਕ ਜੋ 1353 ਅੰਗ ਦੇ ਉੱਤੇ ਦਰਜ ਹੈ। ਹੁਣ ਇਸ ਸ਼ਲੋਕ ਨੂੰ ਮੈਂ ਥੋੜਾ ਜਿਹਾ ਲਾਲ ਪੈਨ ਦੇ ਨਾਲ ਕੁਝ ਅੱਖਰਾਂ ਨੂੰ, ਕੁਝ ਸ਼ਬਦਾਂ ਨੂੰ ਜਿਹੜਾ ਹੈ ਅੰਡਰਲਾਈਨ ਕੀਤਾ ਹੋਇਆ ਹੈ। ਉਹਦਾ ਕਾਰਨ ਇਹ ਹੈ ਕਿ ਬਿਲਕੁਲ ਇਹੀ ਸ਼ਲੋਕ ਸੇਮ ਇਸੇ ਤਰ੍ਹਾਂ ਹੀ ਆਸਾ ਦੀ ਵਾਰ ਦੇ ਵਿੱਚ ਗੁਰੂ ਅੰਗਦ ਸਾਹਿਬ ਜੀ ਦਾ ਮਹੱਲਾ ਦੂਜਾ ਕਰਕੇ ਲਿਖਿਆ ਹੋਇਆ ਹੈ। ਹੁਣ ਅਸੀਂ ਪਹਿਲੇ ਪਾਤਸ਼ਾਹ ਦੇ ਸ਼ਲੋਕ ਦੇ ਵਿੱਚ ਤੇ ਦੂਜੇ ਪਾਤਸ਼ਾਹ ਦੇ ਸ਼ਲੋਕ ਦੇ ਵਿੱਚ ਕਿਆ ਫਰਕ ਹੈ, ਅੱਖਰਾਂ ਦਾ ਫਰਕ ਹੈ, ਲਗਾ ਮਾਤਰਾ ਦਾ ਫਰਕ ਹੈ, ਉਹਨੂੰ ਅਸੀਂ ਦੇਖਣਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਜੋਗ ਸ਼ਬਦੰ, ਗਿਆਨ ਸ਼ਬਦੰ, ਵੇਦ ਸ਼ਬਦੰ ਤਾ, ਤੱਤੇ ਨੂੰ ਕੰਨਾ ਜਾਂ ਤੱਤਾ ਮੁਕਤਾ, ਤੱਤਾ ਮੁਕਤਾ ਹੁੰਦਾ, ਕਈ ਜਗ੍ਹਾ ਤੱਤੇ ਨੂੰ ਕੰਨਾ ਹੁੰਦਾ। ਇੱਥੇ ਗੁਰੂ ਨਾਨਕ ਸਾਹਿਬ ਨੇ ਤੱਤਾ ਮੁਕਤਾ ਵਰਤਿਆ ਹੋਇਆ ਹੈ, ਪਰ ਗੁਰੂ ਅੰਗਦ ਸਾਹਿਬ ਜੀ ਨੇ ਇਹ ਤੱਤਾ ਮੁਕਤਾ ਨਹੀਂ ਵਰਤਿਆ।
ਇਸ ਕਰਕੇ ਗੁਰੂ ਅੰਗਦ ਸਾਹਿਬ ਦਾ ਜਦੋਂ ਅਸੀਂ ਆਸਾ ਦੀ ਵਾਰ ਦੇ ਵਿੱਚ ਇਹ ਸ਼ਲੋਕ ਪੜ੍ਹਾਂਗੇ, ਜੋਗ ਸ਼ਬਦੰ, ਗਿਆਨ ਸ਼ਬਦੰ, ਵੇਦ ਸ਼ਬਦੰ ਬ੍ਰਾਹਮਣ, ਇਸ ਤਰ੍ਹਾਂ ਉਚਾਰਨ ਹੋਵੇਗਾ। ਦੂਜੀ ਪੰਕਤੀ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਸਹਿਸਕ੍ਰਿਤੀ ਸ਼ਲੋਕ ਦੇ ਵਿੱਚ ਖੱਤਰੀ ਖੱਖੇ ਦੇ ਪੈਰ ਵਿੱਚ ਜਈਆ ਵਰਤਿਆ ਹੋਇਆ ਹੈ, ਜਦ ਕਿ ਗੁਰੂ ਅੰਗਦ ਸਾਹਿਬ ਜੀ ਨੇ ਇਸ ਜਈਏ ਦੀ ਵਰਤੋਂ ਸ਼ਬਦ ਵਿੱਚ ਨਹੀਂ ਕੀਤੀ ਹੋਈ। ਉੱਥੇ ਸਿੱਧਾ ਹੀ ਪਾਠ ਹੈ, ਖੱਤਰੀ ਸ਼ਬਦੰ, ਸੂਰ ਸ਼ਬਦੰ, ਸ਼ੂਦਰ ਸ਼ਬਦੰ ਪ੍ਰਾਕ੍ਰਿਤ ਹੈ। ਹੁਣ ਤੀਸਰੀ ਪੰਕਤੀ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਸਰਬ ਸ਼ਬਦੰ ਤੱਤਾ ਮੁਕਤਾ ਵਰਤਿਆ ਹੋਇਆ ਹੈ, ਪਰ ਗੁਰੂ ਅੰਗਦ ਸਾਹਿਬ ਜੀ ਨੇ ਆਸਾ ਦੀ ਵਾਰ ਦੇ ਵਿੱਚ ਇਹ ਤੱਤਾ ਸ਼ਬਦ ਨਹੀਂ ਵਰਤਿਆ। ਅੱਗੇ ਜੇ ਕੋ ਜਾਣਸ, ਗੁਰੂ ਨਾਨਕ ਸਾਹਿਬ ਨੇ ਜਾਣਸ ਸ਼ਬਦ ਵਰਤਿਆ, ਜੱਜੇ ਨੂੰ ਕੰਨਾ ਨੰਨਾ ਸੱਸੇ ਸਿਆਰੀ, ਪਰ ਗੁਰੂ ਅੰਗਦ ਸਾਹਿਬ ਜੀ ਨੇ ਆਸਾ ਦੀ ਵਾਰ ਦੇ ਵਿੱਚ ਇਸ ਸ਼ਲੋਕ ਨੂੰ ਜਾਣੈ ਲਿਖਿਆ, ਜੱਜੇ ਨੂੰ ਕੰਨਾ ਰਾਣੇ ਨੂੰ ਦਲਾਵਾਂ। ਤਾਂ ਉੱਥੇ ਉਚਾਰਨ ਹੋਵੇਗਾ ਸਰਬ ਸ਼ਬਦੰ ਏਕ ਸ਼ਬਦੰ ਜੇ ਕੋ ਜਾਣੈ ਭਿਓ। ਹੁਣ ਆਖਰੀ ਪੰਕਤੀ ਦੇ ਵਿੱਚ ਨਾਨਕ ਤਾ ਕੋ ਦਾਸ ਹੈ, ਗੁਰੂ ਅੰਗਦ ਸਾਹਿਬ ਜੀ ਨੇ ਸਹਿਸਕ੍ਰਿਤੀ ਸ਼ਲੋਕ ਦੇ ਵਿੱਚ ਇਸ ਤਰ੍ਹਾਂ ਸ਼ਬਦ ਲਿਖਿਆ ਹੋਇਆ ਹੈ, ਪਰ ਜਦੋਂ ਇਸ ਨੂੰ ਅਸੀਂ ਆਸਾ ਦੀ ਵਾਰ ਦੇ ਵਿੱਚ ਗੁਰੂ ਅੰਗਦ ਸਾਹਿਬ ਦੇ ਲਿਖੇ ਹੋਏ ਸ਼ਬਦ ਨੂੰ, ਸ਼ਲੋਕ ਨੂੰ ਪੜ੍ਹਾਂਗੇ, ਉੱਥੇ ਨਾਨਕ ਦੇ ਕੱਕੇ ਨੂੰ ਔਂਕੜ ਹੈ। ਤਾ ਸ਼ਬਦ ਇਸੇ ਤਰ੍ਹਾਂ ਹੀ ਹੈ, ਕੱਕੇ ਨੂੰ ਹੋੜਾ ਗੁਰੂ ਨਾਨਕ ਸਾਹਿਬ ਨੇ ਲਾਇਆ, ਪਰ ਗੁਰੂ ਅੰਗਦ ਸਾਹਿਬ ਨੇ ਕੱਕੇ ਨੂੰ ਕੰਨਾ ਲਾਇਆ ਹੋਇਆ ਹੈ, ਕਾ। ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦੇਵ। ਸੋ ਇਹ ਜਿਹੜਾ ਸ਼ਬਦਾਂ ਦਾ ਫਰਕ ਹੈ, ਪਾਠ ਕਰਨ ਵਾਲੇ ਵੀਰਾਂ ਨੇ ਜ਼ਰੂਰ ਧਿਆਨ ਦੇਣਾ, ਅਣਗਹਿਲੀ ਨਾਲ ਪਾਠ ਨਹੀਂ ਕਰਨਾ ਹੈ, ਜ਼ਰੂਰ ਧਿਆਨ ਦੇ ਕੇ ਇਸ ਫਰਕ ਨੂੰ ਅਸੀਂ ਸਮਝਣਾ ਹੈ। ਸੋ ਗੁਰੂ ਨਾਨਕ ਸਾਹਿਬ ਨੇ ਜਿਹੜੀ ਗੱਲ ਆਖੀ ਹੈ ਨਾ ਕਿ ਵਰਣ ਵੰਡ ਦੇ ਮੁਤਾਬਕ ਜੋਗੀ ਦਾ ਜਿਹੜਾ ਧਰਮ ਮੰਨਿਆ ਗਿਆ ਉਹ ਗਿਆਨ ਚਰਚਾ ਕਰਨਾ, ਬ੍ਰਾਹਮਣ ਦਾ ਧਰਮ ਮੰਨਿਆ ਗਿਆ ਗਿਆਨ ਲੋਕਾਂ ਨੂੰ ਦੇਣਾ, ਔਰ ਖੱਤਰੀ ਦਾ ਜਿਹੜਾ ਧਰਮ ਮੰਨਿਆ ਗਿਆ ਦੂਜਿਆਂ ਦੀ ਰਾਖੀ ਕਰਨੀ, ਸ਼ੂਦਰ ਦਾ ਧਰਮ ਜਿਹੜਾ ਮੰਨਿਆ ਗਿਆ ਦੂਜਿਆਂ ਦੀ ਸੇਵਾ ਕਰਨੀ। ਇਹ ਵਰਣ ਵੰਡ ਹੈ। ਸਤਿਗੁਰ ਨੇ ਪਹਿਲਾਂ ਇਸ ਦਾ ਜ਼ਿਕਰ ਕੀਤਾ, ਫਿਰ ਗੁਰੂ ਨਾਨਕ ਸਾਹਿਬ ਨੇ ਨਿਰਣਾ ਦਿੱਤਾ ਕਿ ਭਾਈ ਸਾਰਿਆਂ ਦਾ ਇੱਕੋ ਹੀ ਧਰਮ ਹੈ। ਸ਼ਬਦੰ ਦਾ ਅਰਥ ਹੈ ਧਰਮ, ਇੱਕੋ ਹੀ ਧਰਮ ਹੈ, ਕਿਹੜਾ? ਪਰਮਾਤਮਾ ਦੀ ਬੰਦਗੀ, ਨਿਰਮਲ ਚੰਗੇ ਕਰਮ ਕਰਨੇ, ਪਰਮਾਤਮਾ ਦਾ ਨਾਮ ਜਪਣਾ। ਸਗਲ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਆਸਾ ਦੀ ਵਾਰ ਦੇ ਵਿੱਚ ਸਤਿਗੁਰੂ ਪਾਤਸ਼ਾਹ ਨੇ ਜਿਹੜੀ ਗੱਲ ਆਖੀ ਹੈ ਕਿ ਸਾਰਿਆਂ ਦਾ ਇੱਕੋ ਹੀ ਧਰਮ ਹੈ, ਉਹਨੂੰ ਸੁਖਮਨੀ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਨੇ ਇਹ ਕਿਹਾ ਕਿ ਸਾਰਿਆਂ ਦਾ ਇੱਕੋ ਹੀ ਧਰਮ ਹੈ, ਚੰਗੇ ਕਰਮ ਕਰਨੇ ਤੇ ਹਰੀ ਦਾ ਨਾਮ ਜਪਣਾ। ਤੋ ਹਰੀ ਦਾ ਨਾਮ ਜਪਣਾ ਇੱਕੋ ਹੀ ਧਰਮ ਹੈ ਸਾਰਿਆਂ ਦਾ। ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਜਿਹੜਾ ਇਸ ਭੇਦ ਨੂੰ ਸਮਝ ਲੈਂਦਾ, ਗੁਰੂ ਅੰਗਦ ਸਾਹਿਬ ਵੀ ਇਹੀ ਗੱਲ ਕਰਦੇ ਨੇ, ਕਹਿੰਦੇ ਨੇ ਨਾਨਕ ਉਹਦਾ ਦਾਸ ਹੈ, ਕਿਉਂਕਿ ਜਿਹੜਾ ਇਸ ਭੇਦ ਨੂੰ ਸਮਝ ਜਾਂਦਾ ਨਾ, ਉਹ ਫਿਰ ਰੱਬ ਦਾ ਰੂਪ ਹੋ ਜਾਂਦਾ, ਉਹ ਪਰਮਾਤਮਾ ਦਾ ਸਰੂਪ ਹੈ। ਇਸ ਕਰਕੇ ਨਾਨਕ ਉਹਦਾ ਦਾਸ ਹੈ। ਸੋ ਇਸ ਤਰ੍ਹਾਂ ਪਾਠ ਕਰਨ ਲੱਗਿਆਂ ਅਸੀਂ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਣਾ। ਜਦੋਂ ਵੀ ਸਾਨੂੰ ਗੁਰਬਾਣੀ ਦੇ ਵਿੱਚ ਦੋ ਤਰ੍ਹਾਂ ਦੇ ਸ਼ਬਦ ਲਿਖੇ ਹੋਏ, ਇੱਕੋ ਸ਼ਬਦ ਨੂੰ ਦੋ ਤਰ੍ਹਾਂ ਲਿਖਿਆ ਹੋਇਆ ਮਿਲਦਾ, ਉੱਥੇ ਅਸੀਂ ਜ਼ਰੂਰ ਕੋਸ਼ਿਸ਼ ਕਰਨੀ ਕਿ ਫਰਕ ਕਿਆ ਹੈ, ਉਸ ਫਰਕ ਨੂੰ ਸਮਝਣਾ ਹੈ ਤੇ ਉਹ ਪਾਠ ਕਰਨ ਦਾ ਹੀ ਫਰਕ ਹੋਵੇਗਾ। ਪਾਠ ਕਰਨ ਦੇ ਵਿੱਚ ਥੋੜਾ ਫਰਕ ਹੋਵੇਗਾ, ਉੱਥੇ ਅਰਥ ਉਸੇ ਤਰ੍ਹਾਂ ਹੀ ਹੋਣਗੇ। ਸੋ ਇਹ ਸਤਿਗੁਰ ਸਾਨੂੰ ਸੋਝੀ ਦਿੰਦੇ ਨੇ। ਗੁਰਬਾਣੀ ਨੂੰ ਬੜੇ ਧਿਆਨ ਨਾਲ, ਬੜੀ ਗੌਰ ਨਾਲ ਪੜ੍ਹਿਆ ਕਰੀਏ ਤਾਂ ਕਿ ਅਣਗਹਿਲੀ ਨਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।